ਤੇ ਅੱਜ ਪੂਰੇ punjab ਦੇ ਵਿੱਚ ਸਕੂਲਾਂ ਦੇ ਵਿੱਚ ਜੋ ਕ੍ਰਾਂਤੀ ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੈ। ਸਾਡੇ ਜਿਹੜੇ ਵੱਡੇ school ਹੈ, ਉੱਥੇ security guard, campus manager, bus service ਉਹ ਆ ਗਏ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ ਸੁਧਾਰ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੰਮ ਥੋੜ੍ਹਾ ਅਰਜੈਂਟ ਕਰਾ ਦੋਗੇ ਪਲੀਜ਼?
ਹਾਂਜੀ ਹਾਂਜੀ, ਬੈਠੋ ਪਲੀਜ਼। ਹਾਂਜੀ ਭਾਜੀ, ਹੋ ਜਾਊਗਾ ਤੁਹਾਡਾ ਕੰਮ।
Thank you sir. ਇਹ ਸਰ ਥੋੜ੍ਹੀ ਤੁਹਾਡੀ ਸੇਵਾ ਲਈ।
ਹਾਂਜੀ। ਇਹ ਕੀ ਹੈ ਵੀਰੇ?
ਇਹ ਤੁਹਾਡੇ ਲਈ ਹੈ ਸਰ, ਥੋੜ੍ਹਾ ਚਾਹ ਪਾਣੀ।
ਇਹ ਕੀ ਕਰ ਰਹੇ ਹੋ ਸਰ? ਤੁਹਾਨੂੰ ਨਹੀਂ ਪਤਾ ਰਿਸ਼ਵਤ ਦੇਣਾ ਜੁਰਮ ਹੈ?
ਕਿਉਂ ਮਜ਼ਾਕ ਕਰ ਰਹੇ ਹੋ ਸਰ? ਰਿਸ਼ਵਤ ਤੋਂ ਬਿਨਾਂ ਤਾਂ ਸਰਕਾਰੀ ਕੰਮ ਹੋਣੇ ਨਾਮੁਮਕਿਨ ਆ।
ਇਹ ਤੁਹਾਡਾ ਭੁਲੇਖਾ ਹੈ। ਮਾਨ ਸਰਕਾਰ ਦੇ ਰਾਜ 'ਚ ਹਰ ਕੰਮ ਮੁਮਕਿਨ ਹੈ।
ਮੈਂ ਸਮਝਿਆ ਨਹੀਂ ਸਰ।
ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕਰਪਸ਼ਨ ਪਾਲਿਸੀ ਨੂੰ ਜਾਣਨਾ ਪਏਗਾ।
ਬਈ ਉਹ ਦਿਨ ਗਏ ਜਦੋਂ ਸਰਕਾਰੀ ਦਫ਼ਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ।
ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕਰਪਸ਼ਨ ਨੰਬਰ ਤੇ ਭੇਜ ਸਕਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ।
ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ਼ ਹੈ ਸਰ।
ਤੇ ਅਸੀਂ ਆਪਣੇ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ।
ਐਂਟੀ ਕਰਪਸ਼ਨ ਐਕਸ਼ਨ ਲਾਈਨ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ, ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ। ਤੁਹਾਡੇ ਬਦੌਲਤ ਮੈਂ ਜੋ ਕੁਝ ਵੀ ਹਾਂ, ਤੁਹਾਡੇ ਬਦੌਲਤ ਹਾਂ। ਤੇ ਤੁਸੀਂ ਐਮਐਲਏ ਬਣਾਇਆ, ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਂ punjab ਦਾ ਸਿੱਖਿਆ ਮੰਤਰੀ ਬਣਿਆ। ਤੇ ਅੱਜ ਪੂਰੇ punjab ਦੇ ਵਿੱਚ ਸਕੂਲਾਂ ਦੇ ਵਿੱਚ ਜੋ ਕ੍ਰਾਂਤੀ ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੈ। ਸਾਡੇ ਜਿਹੜੇ ਵੱਡੇ school ਹੈ, ਉੱਥੇ security guard, campus manager, bus service ਉਹ ਆ ਗਏ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ ਸੁਧਾਰ, ਚਮਕਦੀਆਂ ਇਮਾਰਤਾਂ, ਚਾਰ ਦੀਵਾਰੀਆਂ, ਸਾਫ਼ ਸੁਥਰੇ ਬਾਥਰੂਮ, ਫਿਰ ਹਰ ਬੱਚੇ ਨੂੰ ਬੈਠਣ ਲਈ ਫਰਨੀਚਰ, school 'ਚ ਵਾਈਫਾਈ, ਟੀਚਰ, ਵਧੀਆ ਸਟਾਫ, ਇਹ ਅਸੀਂ ਹਰ ਪ੍ਰਾਇਮਰੀ school 'ਚ ਮੁਹੱਈਆ ਕਰਵਾਇਆ। ਤੇ ਤੁਹਾਡੇ ਪੁੱਤ ਦੀ ਮਿਹਨਤ ਹੈ। ਪਿਛਲੇ ਤਿੰਨ ਸਾਲਾਂ 'ਚ ਅੱਜ punjab ਦੇ ਮੈਂ ਹਜ਼ਾਰ ਪੰਦਰਾਂ ਸੌ ਸਕੂਲਾਂ 'ਚ ਜਾ ਚੁੱਕਿਆ, ਬਾਰਡਰ ਏਰੀਏ ਦੇ ਸਕੂਲਾਂ 'ਚ ਵੀ ਜਾ ਜਾ ਕੇ ਜਾ ਜਾ ਕੇ ਜਿਹੜਾ ਹੈ, ਜਿੱਥੇ ਕਦੀ ਕੋਈ ਲੋਕਲ ਐਮਐਲਏ ਵੀ ਨਹੀਂ ਜਾਂਦਾ ਸੀ, ਉਹਨਾਂ ਪਿੰਡਾਂ 'ਚ ਵੀ ਜਾ ਕੇ ਜਿਹੜੀ ਮਿਹਨਤ ਕਰਕੇ ਅੱਜ ਅਸੀਂ ਕਿ ਸਾਡੇ ਸਰਕਾਰੀ ਸਕੂਲਾਂ ਦੀ ਗੱਲ ਹੈ, ਇਸ school ਨੂੰ ਨਵੀਂ ਚਾਰ ਦੀਵਾਰੀ ਮਿਲੀ ਹੈ ਤੇ ਕੁਝ ਹਿੱਸਾ ਚਾਰ ਦੀਵਾਰੀ ਦਾ ਕਿਸੇ ਜ਼ਮੀਨੀ ਵਿਵਾਦ ਕਰਕੇ ਰਹਿੰਦਾ। ਤੇ ਮੈਂ ਆਪਣੇ ਲੋਕਲ ਆਗੂਆਂ ਦੀ, ਸਰਪੰਚ ਸਾਹਿਬ ਦੀ ਵੀ ਡਿਊਟੀ ਲਾਉਂਦਾ ਤੇ ਪ੍ਰਸ਼ਾਸਨ ਦੀ ਵੀ ਡਿਊਟੀ ਲਾਉਂਦਾ ਕਿ ਇਹਨੂੰ ਅੱਜ ਹੀ ਇੱਕ ਅੱਧੇ ਦਿਨ 'ਚ ਹੱਲ ਕਰਕੇ ਆਪਾਂ, ਤਾਂ ਕਿ ਜਿਹੜਾ ਚੌਥੇ ਪਾਸੇ ਵੀ ਚਾਰ, ਤਾਂ ਕਿ ਮੁਕੰਮਲ ਚਾਰ ਦੀਵਾਰੀ ਹੋ ਸਕੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ, ਜਿਵੇਂ ਮਰਜ਼ੀ ਇਸ ਨੂੰ ਅਸੀਂ ਹੱਲ ਕਰਾਵਾਂਗੇ ਬੈਠ ਕੇ, ਤਾਂ ਕਿ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਨਾ ਹੀ ਸਰਕਾਰ ਦਾ ਨੁਕਸਾਨ ਹੋਵੇ। ਇਹੀ ਸੁਪਨਾ ਹੈ ਕਿ ਸਾਡੇ ਕੱਲ ਅਸੀਂ ਨੰਗਲ ਦੇ ਵਿੱਚ school ਆਫ ਐਮੀਨੈਂਸ ਦਾ ਉਦਘਾਟਨ ਕੀਤਾ। ਇਸ ਗੱਲ ਦੀ ਖੁਸ਼ੀ ਹੋਈ ਕਿ ਸਾਡੇ ਪਿੰਡਾਂ ਦੇ ਬੱਚੇ ਉੱਥੇ ਗੰਗੂਵਾਲ ਤੋਂ, ਗੰਭੀਰਪੁਰ ਤੋਂ, ਭਨੋਪਲੀ ਤੋਂ, ਜਿੰਦਵੜੀ ਤੋਂ, ਟੱਪਰੀਆਂ ਤੋਂ ਸਾਡੀ ਬੱਚੀਆਂ ਮਾਊਂਟ ਕਾਰਮਲ ਤੇ ਨਾਮੀ private school ਛੱਡ ਕੇ ਸਰਕਾਰੀ school 'ਚ ਦਾਖਲਾ। ਕਿਉਂ? ਹੁਣ ਬੱਸ ਸਰਵਿਸ ਵੀ ਆ ਗਈ, ਵਧੀਆ ਯੂਨੀਫਾਰਮ ਤੇ ਇੰਨਾ ਸੋਹਣਾ school ਹੈ ਜੀ। ਤੁਸੀਂ ਨੰਗਲ ਵਾਲਾ school ਜਾ ਕੇ ਦੇਖਿਓ, ਤੁਹਾਨੂੰ ਕਿਸੇ ਤਰੀਕੇ ਵੀ ਉਹ ਪ੍ਰਾਈਵੇਟ ਦੇ ਨਾਲੋਂ ਤੁਹਾਨੂੰ ਘੱਟ ਨਹੀਂ ਲੱਗੂਗਾ, ਵੱਧ ਹੀ ਲੱਗੂਗਾ। ਏਦਾਂ ਹੀ ਲੜਕੀਆਂ ਦਾ school ਅਨੰਦਪੁਰ ਸਾਹਿਬ, ਇੱਥੇ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਪੰਜ ਕਰੋੜ ਦਾ ਕੰਮ ਚੱਲਦਾ ਪਿਆ। ਆਖਰੀ ਵਾਰੀ ਉਸ school 'ਚ ਪੈਸਾ ਗਿਆਨੀ ਜੈਲ ਸਿੰਘ ਟਾਈਮ ਲੱਗਿਆ ਸੀ ਉੱਨੀ ਸੌ ਬਹੱਤਰ ਤਿਹੱਤਰ। ਪੰਜਾਹ ਸਾਲਾਂ ਬਾਅਦ ਹੁਣ ਉਸ school ਨੂੰ ਦੁਬਾਰਾ ਐਨ ਨਵੇਂ ਵਰਗਾ ਬਣਾ ਰਹੇ ਹਾਂ, ਸ਼ਾਨਦਾਰ school ਬਣਾ ਰਹੇ ਹਾਂ। ਉੱਥੇ ਵੀ ਬੱਸ ਸਰਵਿਸ ਲਾਤੀ ਹੈ। ਐਦਾਂ ਹੀ ਆਦਰਸ਼ school ਲੋਧੀਪੁਰ ਤੁਸੀਂ ਦੇਖ ਲਿਓ, ਕੰਮ ਚੱਲਦਾ ਪਿਆ, ਸ਼ੂਟਿੰਗ ਰੇਂਜ ਬਣਾ ਰਹੇ ਹਾਂ ਬੱਚਿਆਂ ਦੇ ਲਈ, ਸ਼ੂਟਿੰਗ ਰੇਂਜ ਤੇ ਉਹਦੇ ਤੇ ਪੂਰਾ school ਨੂੰ ਐਨ ਸ਼ਾਨਦਾਰ, ਉੱਥੇ ਵੀ ਸਿਕਿਉਰਿਟੀ ਗਾਰਡ, ਬੱਸ ਸਰਵਿਸ। ਕੀਰਤਪੁਰ ਸਾਹਿਬ ਚ ਬਾਰਾਂ ਕਰੋੜ ਦੀ ਲਾਗਤ ਦੇ ਨਾਲ school ਆਫ ਐਮੀਨੈਂਸ ਦਾ ਕੰਮ ਚੱਲਦਾ ਪਿਆ। ਅਗਲੇ ਸਾਲ ਤੱਕ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਸਾਡੇ ਇਲਾਕੇ 'ਚ ਵਕਤ ਪੈ ਜਾਣਾ, ਅਗਲੇ ਸਾਡੇ ਸਰਕਾਰੀ school ਇੰਨੇ ਸ਼ਾਨਦਾਰ ਬਣ ਚੁੱਕੇ ਆ। ਇਹੀ ਇੱਕ ਸਿੱਖਿਆ ਮੰਤਰੀ ਦਾ ਫਰਜ਼ ਹੁੰਦਾ ਜੀ। ਤੇ ਮੈਂ ਸਰਪੰਚ ਸਾਹਿਬ ਖੜੇ ਆ, ਅੱਜ ਅਸੀਂ ਦੁਪਹਿਰੇ ਮੈਂ ਆਪਣੇ ਨੰਗਲ ਜਿਹੜੀ ਤੁਹਾਡੇ ਕਰਕੇ ਮੇਰੇ ਕੋਲ ਉਹ ਘਰ ਹੈ, ਉਸ ਕੋਠੀ 'ਚ ਮੀਟਿੰਗ ਰੱਖੀ ਹੈ। ਸਰਪੰਚ ਸਾਹਿਬ ਨੂੰ ਬੁਲਾਇਆ, ਸਾਡੇ ਸਾਰੇ ਜਿਹੜੇ ਮੋਹਤਬਰ ਉਹਨਾਂ ਨੂੰ ਬੁਲਾਇਆ। ਪਿੰਡ ਦੇ ਵਿੱਚ ਹੁਣ ਵਿਕਾਸ ਦੇ ਵਿੱਚ ਪੰਜਾਹ ਕਰੋੜ ਰੁਪਏ ਦੇ ਕੰਮਾਂ ਦੀ ਸ਼ੁਰੂਆਤ ਅਸੀਂ ਜਿਹੜੇ ਆ ਇਸ ਹਫਤੇ ਚੋਂ ਕਰਨ ਲੱਗੇ ਪਿੰਡਾਂ ਦੇ ਲਈ। ਹਰ ਪਿੰਡ ਨੂੰ ਪੁੱਛ ਰਹੇ ਕਿ ਪਹਿਲਾ ਜਿਹੜਾ ਤੁਹਾਡਾ ਉਹ ਕੰਮ ਦੱਸੋ ਜਿਹੜਾ ਤੁਹਾਡੇ ਲਈ ਸਭ ਤੋਂ ਜ਼ਰੂਰੀ ਹੈ, ਪਿੰਡ ਡਿਸਾਈਡ ਕਰਕੇ ਉਹ ਕੰਮ ਦੀ ਸ਼ੁਰੂਆਤ ਅਗਲੇ ਦਸ ਪੰਦਰਾਂ ਦਿਨ ਚ ਹੋ ਜਾਊਗੀ। ਫਿਰ ਉਸ ਤੋਂ ਬਾਅਦ ਦੂਜਾ ਕੰਮ, ਫਿਰ ਤੀਜਾ ਕੰਮ, ਤਾਂ ਕਿ ਪਿੰਡਾਂ ਨੂੰ ਲੱਗੇ ਕਿ ਹਾਂ, ਅਸੀਂ ਜਿਹੜੀ ਪੰਚਾਇਤਾਂ ਚੁਣੀਆਂ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕਮੀ ਸੀ, ਇਸ ਕਰਕੇ ਜ਼ਬਰਦਸਤ ਕੰਮ ਜਿਹੜਾ ਹੈ ਤੁਹਾਡੇ ਸਾਹਮਣੇ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਸੂਗਾ। ਫਿਰ ਆਵਾਂਗੇ ਤੁਹਾਡੇ ਪਿੰਡ 'ਚ ਪੰਚਾਇਤ ਦੇ ਕੰਮ ਨੂੰ ਸ਼ੁਰੂ ਕਰਾਉਣ ਲਈ। ਇੱਕ ਵਾਰੀ ਦੁਬਾਰਾ ਆਪ ਸਭ ਦਾ, ਸਾਡੇ ਡੀਓ, ਡਿਪਟੀ ਡੀਓ ਐਲੀਮੈਂਟਰੀ ਦਾ, ਡੀਆਰ ਸਿੰਘ ਜੀ ਦਾ, ਸਾਡੇ ਕੁਲਵਿੰਦਰ ਬਿੰਦਰਾ ਜੀ ਦਾ, ਉਹ ਸਾਰੇ ਪ੍ਰੋਗਰਾਮਾਂ ਨੂੰ ਉਹਨਾਂ ਦੇ ਵਿੱਚ ਜਾ ਜਾ ਦੇਖ ਰਹੇ, ਜਿਹਨੇ ਵੀ ਸਾਥੀ ਪਹੁੰਚੇ ਆ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਡੇ ਐਲੈਕਸ ਜੀ, ਅਭਿਜੀਤ ਜੀ, ਸਾਡੇ ਸਾਰੇ ਸਾਥੀ ਗੁਰਮੀਤ ਕਲੋਤਾ ਜੀ, ਸਾਡੇ ਕਾਲੀਆ ਸਾਹਿਬ, ਸਾਡੇ ਸ਼ਮੀ ਬੁਰਾਰੀ ਜੀ, ਬਬਲੂ ਪੰਡਤ ਜੀ, ਸਾਰੇ ਹੋਰ ਬਹੁਤ ਸਾਰੀ ਟੀਮ ਹੈ, ਭਰਾ ਹੈ ਸਾਰੇ। ਆਪ ਸਭ ਦਾ ਦਿਲੋਂ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਸਭ ਤੋਂ ਵੱਧ ਧੰਨਵਾਦ ਇਸ school ਦੇ ਅਧਿਆਪਕਾਂ ਦਾ, ਮੇਰੇ ਵੀਰ ਦਾ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਪ੍ਰੋਗਰਾਮ ਇੰਨੇ ਪਿਆਰ ਨਾਲ ਕੀਤਾ। ਤੁਹਾਡੀ ਮਿਹਨਤ ਹੈ ਤੇ ਅਸੀਂ ਤਾਂ ਇਹ ਕਰ ਸਕਦੇ ਹਾਂ, ਅਸੀਂ ਤੁਹਾਨੂੰ ਗ੍ਰਾਂਟਾਂ ਦੇ ਸਕਦੇ ਹਾਂ, ਪਰ ਅਸਲੀ ਕੰਮ ਤੁਸੀਂ ਕਰਨਾ ਹੈ। ਤੇ ਮੈਨੂੰ ਯਕੀਨ ਹੈ ਤੁਸੀਂ ਸਾਰੇ ਮੇਰੇ ਭਾਈ ਭੈਣ ਹੋ ਤੇ ਤੁਸੀਂ ਆਪਣੇ ਸਿੱਖਿਆ ਮੰਤਰੀ ਦੀ ਤੇ ਆਪਣੇ ਭਰਾ ਦੀ ਇੱਜ਼ਤ ਰੱਖੋਗੇ, ਹੋਰ ਵਾਧਾ ਕਰੋਗੇ ਕਿ ਤੁਸੀਂ ਰੋਜ਼ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ, ਤੁਹਾਡੇ ਹੱਥੋਂ ਤਬਦੀਲੀ ਨਜ਼ਰ ਆਊਗੀ। ਤੇ ਮੈਂ ਆਸ ਕਰਦਾ ਤੁਸੀਂ ਇਸ ਤਬਦੀਲੀ 'ਚ ਮੇਰਾ ਸਾਥ ਦੋਗੇ। ਬਹੁਤ ਬਹੁਤ ਧੰਨਵਾਦ ਜੀ।